ਉਧਰ ਅਮਰੀਕਾ ਵੱਲੋਂ ਡਿਪੋਰਟ ਕੀਤੇ ਗਏ ਭਾਰਤੀਆਂ ਵਿੱਚ ਕਪੂਰਥਲਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਗੁਰਪ੍ਰੀਤ ਸਿੰਘ ਵੀ ਸ਼ਾਮਲ ਸੀ। ਸੁਲਤਾਨਪੁਰ ਲੋਧੀ ਦੇ ਪਿੰਡ ਤਰਫ ਬਹਿਬਲ ਬਹਾਦਰ ਦੇ ਰਹਿਣ ਵਾਲੇ ਗੁਰਪ੍ਰੀਤ ਦੇ ਪਰਿਵਾਰ ਨੇ ਪੁੱਤਰ ਦੇ ਉਜਵਲ ਭਵਿੱਖ ਦਾ ਸੁਪਨਾ ਦੇਖਦਿਆਂ ਉਸ ਨੂੰ ਅਮਰੀਕਾ ਭੇਜਿਆ ਸੀ ਤੇ ਆਸ ਕੀਤੀ ਸੀ ਕਿ ਉਹ ਪਰਿਵਾਰ ਦੀ ਵਿੱਤੀ ਹਾਲਤ ਸੁਧਾਰੇਗਾ। ਗੁਰਪ੍ਰੀਤ ਦੇ ਜਾਣ ਦੇ ਲਈ ਘਰ, ਜ਼ਮੀਨ ਸਭ ਕੁਝ ਗਹਿਣੇ ਰੱਖ ਦਿੱਤੀ, ਜਿਸ ਦੇ ਲਈ ਉਸਨੇ ਕਰੀਬ 40 ਤੋਂ 42 ਲੱਖ ਰੁਪਏ ਦਾ ਕਰਜ਼ਾ ਲਿਆ ਤੇ ਪਿਛਲੇ 6 ਮਹੀਨਿਆਂ ਤੋਂ ਕਈ ਵਾਰ ਹਵਾਈ, ਪੈਦਲ ਅਤੇ ਕਈ ਵਾਰ ਸਮੁੰਦਰ ਰਾਹੀਂ ਯਾਤਰਾ ਕੀਤੀ ਹੈ। ਉਸ ਦਾ ਕਹਿਣਾ ਕਿ ਨਵੀਂ ਬਣੀ ਟਰੰਪ ਸਰਕਾਰ ਨੇ ਉਹਨਾਂ ਦੇ ਸੁਪਨਿਆਂ ਨੂੰ ਚਕਨਾਚੂਰ ਕਰਕੇ ਅਮਰੀਕਾ ਤੋਂ ਡਿਪੋਰਟ ਕਰ ਦਿੱਤਾ ਹੈ।
ਅਮਰੀਕਾ ਭਾਜੀ ਹਰੇਕ ਬੰਦਾ ਆਪਣੇ ਚੰਗੇ ਬਿਹਤਰ ਕੱਲ੍ਹ ਵਾਸਤੇ ਬੰਦਾ ਕੋਸ਼ਿਸ਼ ਕਰਦਾ ਵੀ ਉਹੀ ਤਰੀਕਾ ਮੇਰਾ ਹੀ ਜਿੱਦਾਂ ਪਹਿਲਾਂ ਮੁੰਡਿਆਂ ਦਾ ਸਾਰਿਆਂ ਦਾ ਸੀਗਾ ਤੇ ਉਹੀ ਸੁਪਨੇ ਲੈ ਕੇ ਮੈਂ ਗਿਆ ਸੀਗਾ ਇੱਥੋਂ ਵੀ ਚਲੋ ਆਪਣੇ ਕੋਈ ਕੱਲ੍ਹ ਨੂੰ ਸੁਧਾਰਨ ਵਾਸਤੇ। ਤਕਰੀਬਨ ਮੈਂ ਇੱਥੋਂ 28 ਅਗਸਤ ਨੂੰ ਇੱਥੋਂ ਚੱਲਿਆ ਸੀਗਾ ਘਰੋਂ ਤੇ ਤਕਰੀਬਨ ਮੈਨੂੰ 6 ਮਹੀਨੇ ਲੱਗ ਗਏ ਰਸਤੇ ਦੇ ਵਿੱਚ। ਤੇ ਮਤਲਬ ਵੀ ਜਿਹੜਾ ਸਫ਼ਰ ਸੀ ਕਾਫੀ ਲੰਬਾ ਰਿਹਾ ਸਾਡਾ ਇਹ। ਤੇ ਉਸ ਤੋਂ ਬਾਅਦ ਸਾਨੂੰ ਇਹ ਡਿਪੋਰਟ ਕਰਨ ਦਾ ਵੀ ਸਾਨੂੰ ਪਤਾ ਵੀ ਨਹੀਂ ਲੱਗਾ ਵੀ ਇਹ ਸਾਨੂੰ ਡਿਪੋਰਟ ਕਰਨਗੇ ਜਾਂ ਕਿੱਦਾਂ, ਕਿਸੇ ਤਰ੍ਹਾਂ ਦਾ ਕੋਈ ਸੋਚਿਆ ਵੀ ਨਹੀਂ ਸੀ।
ਇੰਨਾ ਲੰਬਾ ਸਮਾਂ ਕਿਹੜੇ ਕਿਹੜੇ ਮੁਲਕਾਂ 'ਚ ਹੋ ਕੇ ਜਾਣਾ ਪਿਆ?
ਮੈਂ ਇੱਥੋਂ ਗੁਹਾਨਾ, ਗੁਹਾਨਾ ਤੋਂ ਬ੍ਰਾਜ਼ੀਲ, ਪੇਰੂ, ਕੋਲੰਬੀਆ ਔਰ Panama, Costa Rica, Guatemala, Nicaragua, Mexico ਤੇ ਫਿਰ ਐਂਟਰ ਹੋਏ ਆਪਣੇ ਅਮਰੀਕਾ ਦੇ ਵਿੱਚ।
ਅਮਰੀਕਾ 'ਚ ਕਦੋਂ ਐਂਟਰ ਹੋਏ?
ਮੈਂ 15 ਜਨਵਰੀ 2025 ਨੂੰ ਮਤਲਬ ਐਂਟਰ ਹੋ ਗਿਆ ਜੀ ਉੱਥੋਂ ਤੇ ਤਕਰੀਬਨ ਉੱਥੇ 20-22 ਦਿਨ ਮੈਂ ਕੈਂਪ ਦੇ ਵਿੱਚ ਰਿਹਾ ਉੱਥੇ ਤੇ 3 ਤਰੀਕ ਨੂੰ ਸਾਨੂੰ ਉੱਥੋਂ ਡਿਪੋਰਟ ਕਰ ਦਿੱਤਾ ਗਿਆ।
ਕੈਂਪ 'ਚ ਕਿਹੋ ਜਿਹਾ ਮਾਹੌਲ ਸੀ?
ਇੱਕ ਮਾਹੌਲ ਜੇਲ੍ਹ ਵਰਗਾ ਹੁੰਦਾ, ਜੋ ਵੀ ਤੁਹਾਨੂੰ ਪਤਾ ਹੀ ਆ ਵੀ ਜੇਲ੍ਹਾਂ ਦੇ ਵਿੱਚ ਕਿੱਦਾਂ ਦਾ ਮਾਹੌਲ ਹੁੰਦਾ ਵਾ, ਕਿੱਦਾਂ ਦਾ ਉਹ ਕੈਦੀਆਂ ਨਾਲ ਟਰੀਟ ਕਰਦੇ ਆ, ਸਾਰਾ ਉਸੇ ਤਰ੍ਹਾਂ ਦਾ ਸੀਗਾ ਉੱਥੇ ਵੀ।
ਕਿੰਨਾ ਕਰਜ਼ਾ ਜਿਹੜਾ ਹੈ ਇਸ ਘਟਨਾ ਤੋਂ ਬਾਅਦ ਚੜਿਆ ਤੁਹਾਡੇ ਤੇ?
ਕਰਜ਼ਾ ਦੇਖ ਲਓ ਵੀ ਤੁਸੀਂ ਜਿਹੜੀ ਆਪਣੀ ਜ਼ਮੀਨ ਜਾਇਦਾਦ ਵੇਚੀ, ਉਹ ਵੀ ਇੱਕ ਕਰਜ਼ਾ ਹੀ ਸੀਗਾ ਸਾਡੇ ਤੇ। ਤਕਰੀਬਨ 40-45 ਲੱਖ ਰੁਪਈਆ ਜਿਹੜਾ ਹੁਣ ਤੱਕ ਦਾ ਖਰਚਾ ਹੋ ਗਿਆ, ਉਹ ਸਾਰਾ ਕਰਜ਼ਾ ਦੇ ਰੂਪ ਦੇ ਵਿੱਚ ਹੀ ਹੈ ਇੱਕ ਉਹ। ਮਤਲਬ ਹਰੇਕ ਬੰਦੇ ਕੋਲ ਕੋਈ ਆਪਣਾ ਪਰਸਨਲੀ ਤਾਂ ਘਰ 'ਚ ਪਿਆ ਨਹੀਂ ਹੁੰਦਾ ਪੈਸਾ, ਕੋਈ ਘਰ ਗਿਰਵੀ ਜਾਂ ਕੋਈ ਆਪਣਾ ਕੋਈ ਸੇਲ ਕਰਕੇ ਹੀ ਜਾਂਦਾ ਕੁਛ ਨਾ ਕੁਛ। ਇੰਨੇ ਪੈਸੇ ਦਾ ਬੰਦਾ ਘਰ ਨਹੀਂ ਰੱਖੇ ਹੁੰਦੇ ਕਿਸੇ ਦੇ ਵੀ।
ਹੁਣ ਸੁਪਨਾ ਟੁੱਟਣ ਤੇ ਕਿਵੇਂ ਮਹਿਸੂਸ ਹੋ ਰਿਹਾ?
ਸੁਪਨਾ ਟੁੱਟਣ ਦੇ ਭਾਜੀ ਇਹੀ ਮਹਿਸੂਸ ਹੋ ਰਿਹਾ ਵੀ ਕੁਛ ਦਿਖਾਈ ਨਹੀਂ ਦੇ ਰਿਹਾ ਅੱਗੇ ਵੀ ਕੱਲ੍ਹ ਆਪਣਾ ਹੁਣ ਆਪਣਾ ਅਗਲਾ ਜੀਵਨ ਕਿੱਦਾਂ ਸ਼ੁਰੂ ਕਰਨਾ, ਵੀ ਇਹੀ ਪਰੇਸ਼ਾਨੀ ਹੋ ਰਹੀ ਸੋਚ ਸੋਚ ਕੇ ਵੀ ਆਪਣਾ ਗਾਂਹ ਕੀ ਕਰਾਂਗੇ, ਵੀ ਨਾ ਹੀ ਇਹ ਕੋਈ ਛੋਟੀ ਮੋਟੀ ਜੌਬ ਕਰਕੇ ਜਾਂ ਕੋਈ ਛੋਟਾ ਮੋਟਾ ਕੰਮ ਕਰਕੇ ਇੰਨਾ ਕਰਜ਼ਾ ਲੱਥ ਹੀ ਸਕਦਾ ਉਹ। ਵੀ ਬਹੁਤ ਪਰੇਸ਼ਾਨੀ ਹੋ ਚੁੱਕੀ ਹੈ ਇਸ ਚੀਜ਼ ਦੀ। ਪਰ
ਅਮਰੀਕਾ ਦੇ ਹਾਲਾਤ ਕਿਵੇਂ ਰਹੇ ਉੱਥੇ?
ਅਮਰੀਕਾ ਦੇ ਹਾਲਾਤ ਪਹਿਲਾਂ ਵਰਗੇ ਨਹੀਂ ਹੁਣ, ਜਿੱਦਾਂ ਟਰੰਪ ਸਰਕਾਰ ਆਉਣ ਦੇ ਕਰਕੇ ਪਰੇਸ਼ਾਨੀਆਂ ਬਹੁਤ ਵੱਧ ਗਈਆਂ। ਜਿਹੜੇ ਉੱਥੇ ਮੁੰਡੇ ਰਹਿ ਰਹੇ ਆ, ਤਕਰੀਬਨ ਐਂਟਰ ਵੀ ਹੋ ਚੁੱਕੇ, ਉਹਨਾਂ ਵਾਸਤੇ ਵੀ ਬਹੁਤ ਪਰੇਸ਼ਾਨੀਆਂ ਮੁਸ਼ਕਲਾਂ ਬਣੀਆਂ ਹੋਈਆਂ ਵੀ ਜਿੰਨੇ ਕੱਚੇ ਬੰਦੇ ਆ ਉਹਨਾਂ ਨਾਲ ਵੀ ਬਹੁਤ ਜ਼ਿਆਦਾ ਛਾਪੇਮਾਰੀ ਕੰਮਾਂ ਕਾਰਾਂ ਤੇ ਵੀ ਹੋ ਰਹੀ ਆ, ਫਿਰ ਉਹਨਾਂ ਦੇ ਕੇਸ ਫੇਲ ਹੋ ਰਹੇ ਆ। ਮਤਲਬ ਇੱਕ ਡਰ ਦਾ ਮਾਹੌਲ ਬਣਿਆ ਹੋਇਆ, ਹਰੇਕ ਬੰਦਾ ਜਿੰਨੇ ਵੀ ਉੱਥੇ ਅਮਰੀਕਾ 'ਚ ਮੁੰਡੇ ਰਹਿ ਰਹੇ ਆ ਵੀ ਹਰੇਕ ਲਈ ਪਰੇਸ਼ਾਨੀ ਬਣੀ ਹੋਈ ਆ ਹੁਣ ਇਸ ਚੀਜ਼ ਦੀ।
ਵਿਦੇਸ਼ ਜਾਣ ਦੀ ਚਾਹਤ ਹੁਣ ਮਨ ਚ ਹੈ?